ਨਹੀਂ ਮਿਲਿਆ ਐਨਵੈਲਪ ਪੇਪਰ ਜਿਹਦੇ ਵਿੱਚ ਤੁਸੀਂ ਆਪਦਾ ਗਵਾਹੀ ਲਿਖਾਉਣੀ ਹੈ। ਇਸ ਤਰ੍ਹਾਂ ਦਾ ਪੇਪਰ ਆ, ਜਿਨ੍ਹਾਂ ਕੋਲੇ ਨਹੀਂ ਮਿਲਿਆ ਹੱਥ ਖੜਾ ਕਰੋ। ਆਹ ਵਿੱਚ ਪ੍ਰੇਅਰ ਰਿਕੁਐਸਟ ਪਾਉਣੀ ਹੈ ਤੁਸੀਂ ਲਿਖ ਕੇ ਇਹਦੇ ਵਿੱਚ, ਜਿਹੜੀ ਤੁਹਾਡੀ ਦੁੱਖ ਦੀ ਰਾਗ ਹੈ, ਸਮੱਸਿਆ ਆ, ਪਰੇਸ਼ਾਨੀ ਹੈ, ਮੁਸ਼ਕਲ ਹੈ, ਬਿਮਾਰੀ ਹੈ, ਕਰਜ਼ਾ ਆ, ਤੁਹਾਡੇ ਘਰੇ ਲੜਾਈ ਝਗੜਾ ਹੈ, ਨਸ਼ਾ ਹੈ, ਉਹ ਇਹਦੇ ਵਿੱਚ ਲਿਖ ਕੇ ਪਾਉਣੀ ਹੈ। ਕਿੰਨਾ ਕੋਲ ਨਹੀਂ ਮਿਲਿਆ ਇਹ ਪੇਪਰ? ਤੁਸੀਂ ਆਪਣੇ ਨਜ਼ਰਾਨੇ, ਆਪਣੇ ਸ਼ੁਕਰਾਨੇ, ਆਪਣੀ ਭੇਟਾਂ, ਆਪਣਾ ਦਸਮਾਂਸ਼, ਦਸਵਾਂ ਹਿੱਸਾ ਇਸ ਪੇਪਰ ਵਿੱਚ ਪਾਉਣਾ ਆ ਤੇ ਪ੍ਰੇਅਰ ਲਿਖ ਕੇ ਦੇਣੀ ਹੈ। ਇਹਨਾਂ ਤੇ ਪ੍ਰੇਅਰ ਹੋਣੀ ਆ ਤੁਹਾਡੇ ਤੇ ਹਫਤਾ ਭਰ, ਇਹਨਾਂ ਤੇ ਰੋਜ਼ ਪ੍ਰਾਰਥਨਾ ਹੁੰਦੀ ਹੈ। ਇਹ ਜ਼ਰੂਰ ਜਿਨ੍ਹਾਂ ਕੋਲੇ ਨਹੀਂ ਮਿਲਿਆ, ਪਿੱਛੇ ਟੀਮ ਬੈਠੀ ਆ, ਉਹਨਾਂ ਕੋਲੇ ਜ਼ਰੂਰ ਲੈ ਲਓ ਤੁਸੀਂ। ਤੇ ਤੁਸੀਂ ਜੇ ਨਹੀਂ ਲਿਖਣਾ ਆਉਂਦਾ ਤਾਂ ਇਸ ਤੇ ਲਿਖਵਾ ਲਓ। ਜਿਨ੍ਹਾਂ ਨੇ ਲਿਖ ਲਿਆ ਠੀਕ ਹੈ, ਤੇ ਨਹੀਂ ਭੈਣ ਸਾਡੇ ਹਰਪ੍ਰੀਤ ਬੈਠੇ ਨੇ ਪਿੱਛੇ, ਇਹ ਜ਼ਰੂਰ ਆਪਣੇ ਇਸ ਹਿੱਸੇ ਨੂੰ ਕੰਪਲੀਟ ਕਰਾਂਗੇ। ਜਿਨ੍ਹਾਂ ਨੂੰ ਨਹੀਂ ਮਿਲਿਆ ਇਹ ਐਨਵੈਲਪ ਪੇਪਰ ਜ਼ਰੂਰ ਦੇ ਦਿਓ। ਪਿੱਛੇ ਹੀ ਹੈ, ਪਿੱਛੇ ਹਰਜੀਤ ਕਰੋ ਇਹ ਸੇਵਾ। ਆ ਧਿਆਨ ਦਿੱਤਾ ਜਾਏ, ਇਹ ਬਹੁਤ ਮਹੱਤਵਪੂਰਨ ਹਿੱਸਾ ਆ। ਆਪਣੀ ਨੌਕਰੀ ਦਾ, ਆਪਣੀ ਕਮਾਈ ਦਾ ਦਸਵਾਂ ਹਿੱਸਾ, ਆਪਣਾ ਨਜ਼ਰਾਨਾ, ਸ਼ੁਕਰਾਨਾ, ਆਪਣੀਆਂ ਭੇਟਾਂ, ਆਪਣਾ ਦਾਨ ਇਸ ਪੇਪਰ ਦੇ ਵਿੱਚ ਬਣਾਉਣਾ। ਤੁਸੀਂ ਸਿੱਟ ਕੇ ਨਹੀਂ ਜਾਣਾ, ਕਿਸੇ ਨੂੰ ਨਹੀਂ ਫੜਾਉਣਾ। ਆਹ ਪ੍ਰੇਅਰ ਰਿਕੁਐਸਟ ਜ਼ਰੂਰ ਲਿਖਣੀ। ਤੁਹਾਡੀ ਬਿਮਾਰੀ, ਤੁਹਾਡੀ ਸਮੱਸਿਆ, ਤੁਹਾਡਾ ਕਰਜ਼ਾ, ਕੋਈ ਵੀ ਹੈ, ਇਹਦੇ ਲਈ ਪ੍ਰੇਅਰ ਹੋਏਗੀ, ਦੁਆ ਹੋਏਗੀ ਤੇ ਪਰਮੇਸ਼ਰ ਤੁਹਾਡੀ ਗਵਾਹੀ ਦੇ ਨਾਲ, ਜਿਵੇਂ ਆ ਗਵਾਹੀਆਂ ਖੜੀ ਸੁਣ ਰਹੇ ਹੋ, ਇਹ ਪ੍ਰਾਰਥਨਾ ਦੇ ਦੁਆਰਾ ਹੀ ਆਈਆਂ ਨੇ। ਹਾਲੇਲੂਇਆ। ਆ ਗਵਾਹੀ ਸੁਣੋ ਧਿਆਨ ਦੇ ਨਾਲ। ਕੀ ਨਾਮ ਹੈ ਤੁਹਾਡਾ? ਮੈਂ ਹੀ ਪੁੱਛਾਂਗਾ ਤੁਹਾਡਾ ਕੀ ਨਾਮ ਹੈ ਮਾਤਾ, ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਬਰਕੰਦੋਂ ਆਏ ਜੀ।
ਬਰਕੰਦੀ ਤੋਂ ਆਏ ਹੋ। ਕਿੰਨੇ ਚਿਰ ਚ ਮਸੀਹ ਦੇ ਵਿੱਚੋਂ?
ਸਾਨੂੰ
ਰੌਲਾ ਨਹੀਂ ਪਾਉਣਾ ਪਲੀਜ਼, ਰੌਲਾ ਨਹੀਂ ਪਾਉਣਾ।
ਪੰਦਰਾਂ ਸੋਲਾਂ ਸਾਲ ਹੋ ਗਏ ਸੀ ਸਾਨੂੰ, ਤੇ ਪਰਮੇਸ਼ਰ ਸਾਨੂੰ ਕੋਈ ਕਿਸੇ ਪਾਸੇ ਹੋਏ ਠੀਕ ਹੋਏ ਸੀ।
ਇਹ ਮਾਤਾ ਦੱਸ ਰਹੀ ਸੀ ਪੰਦਰਾਂ ਸਾਲ ਤੋਂ ਮਸੀਹ ਦੇ ਵਿੱਚ ਹੈ, ਬਰਕੰਦੀ ਆ ਆਪਣੇ ਜੈਤੋ ਦੇ ਕੋਲੇ। ਆਹ ਵੀਰ ਸੀ ਨਾ ਜਿਹੜਾ, ਇਹ ਬਾਲ ਬੱਚਿਆਂ ਵਾਲਾ ਵਿਆਹਿਆ ਵਰਿਆ ਸੀ। ਇਹੋ ਜਿਹਾ ਜਾਦੂ ਟੋਣਾ ਕਿਸੇ ਨੇ ਕੀਤਾ, ਐਦਾਂ ਇਹਨਾਂ ਦੇ ਲਕੀਰਾਂ ਹੁੰਦੀਆਂ ਸੀ ਤੇਲ ਦੀਆਂ, ਤੇ ਮਾਸ ਜਿਹੜਾ ਮੀਟ ਹੈ ਇਸ ਤਰ੍ਹਾਂ ਘਰ ਦੇ ਵਿੱਚ ਹੁੰਦਾ ਸੀ, ਤੜਕੇ ਢੇਰ ਲੱਗਿਆ ਹੁੰਦਾ ਸੀ ਇਹਨਾਂ ਦੇ, ਤੇ ਘਰ ਚਕਨਾ ਚੂਰ ਹੋ ਗਿਆ, ਪਾਗਲਾਂ ਵਾਲਾ ਹਾਲ ਹੋ ਗਿਆ ਸੀ, ਦੁਸ਼ਟ ਆਤਮਾ ਦੇ ਬੰਧਨਾਂ ਵਿੱਚ ਸੀ, ਸ਼ਰਾਬ ਦੇ ਨਸ਼ੇ ਦੇ ਨਾਲ ਘਰ ਟੁੱਟ ਗਿਆ, ਜਮਾਂ ਬਿਲਕੁਲ ਜ਼ੀਰੋ ਹੋ ਗਏ। ਬਹੁਤ ਚਰਚਾਂ ਵਿੱਚ ਗਏ, ਬੜੀਆਂ ਪ੍ਰਾਰਥਨਾ ਕਰਾਈਆਂ, ਪਰ ਜਦੋਂ ਇਹ ਭਾਈ ਨੇ ਫੋਨ ਤੇ ਪ੍ਰੇਅਰ ਕਰਾਈ ਤੇ ਇਹਦੀ ਦਾਰੂ ਦਾ ਨਸ਼ਾ, ਜਿਹੜਾ ਮਾਂ ਨੂੰ ਡਾਂਗਾ ਲੈ ਕੇ ਕੁੱਟਦਾ ਸੀ, ਮਾਰਦਾ ਸੀ, ਘਰੋਂ ਕੱਢਦਾ ਸੀ, ਐਂ ਸੀ ਮਾਤਾ,
ਹਾਂਜੀ, ਐਵੇਂ ਸੀ ਜੀ।
ਐਵੇਂ ਸੀ।
ਕਿਹੜੇ ਪੁੱਤ ਦਾ ਜੀ ਕਰਦਾ ਆਪਦੀ ਮਾਂ ਨੂੰ ਕੁੱਟੇ? ਮੰਜੇ ਤੋੜ ਦੇਣੇ, ਟੀਵੀ ਚੀਜ਼ਾਂ ਤੋੜ ਦੇਣੀਆਂ। ਉਹ ਜਾਦੂ ਟੋਣੇ ਵਾਲੀ ਸ਼ਕਤੀ, ਨਸ਼ੇ ਵਾਲੀ ਸ਼ਕਤੀ ਉਹ ਛੱਡ ਕੇ ਗਈ। ਇਹਨਾਂ ਦੇ ਘਰੇ ਇਸ ਤਰ੍ਹਾਂ ਕੀ ਕੁਛ ਆਉਂਦਾ ਸੀ ਚੀਜ਼ਾਂ ਦੱਸਿਓ।
ਮੀਟ ਦੇ ਆਉਂਦਾ ਸੀ ਜੀ, ਮੀਟ ਢੇਰੀਆਂ ਲਾ ਦਿੰਦੇ ਸੀ। ਇਹ ਚੱਕ ਮੀਟ ਆਉਂਦਾ ਸੀ, ਢੇਰੀਆਂ ਲੱਗ ਜਾਂਦੀਆਂ ਸੀ।
ਮੀਟ, ਮੀਟ ਜਿਹੜਾ ਢੇਰੀਆਂ ਲੱਗ ਜਾਂਦੀਆਂ ਘਰ ਦੇ ਵਿੱਚ।
ਇਹਨੇ ਚੱਕ ਕੇ ਖੂਹੀ ਸਿੱਟਤਾ ਤੇ ਫਿਰ ਜ਼ਿਆਦਾ ਕੰਮ ਲੱਗ ਇੱਟਾਂ ਮਾਰਨ ਡਹਿ ਗਿਆ ਸੀ।
ਇੱਟਾਂ ਮਾਰਦਾ ਸੀ ਦੁਨੀਆ ਪੱਟ ਪੱਟ ਕੇ ਲੋਕਾਂ ਦੇ ਇੱਟਾਂ, ਪਾਗਲ ਹੋ ਗਿਆ ਸੀ ਕਹਿਣ ਦਾ ਭਾਵ। ਧਿਆਨ ਨਾਲ ਸੁਣੋ ਕਿੱਥੇ ਬੈਠੇ ਹੋ ਤੁਸੀਂ, ਕੀ ਕਰ ਰਹੀ ਹੈ ਮਾਂ ਸਾਮਰਥ। ਕੀ ਹੋ ਗਿਆ ਸੀ? ਪਾਗਲ। ਇੱਟਾਂ ਮਾਰਦਾ ਸੀ ਜਿਵੇਂ ਕਮਲਾ ਬੰਦਾ ਮਾਰਦਾ ਆ। ਮੀਟ ਦੀਆਂ ਢੇਰੀਆਂ, ਜਾਦੂ ਟੋਣਾ ਤੇ ਨਸ਼ਾ ਕਰਦਾ ਸੀ। ਘਰ ਵਾਲੀ ਕੁੱਟ ਕੇ ਮਾਰ ਕੇ ਭਜਾਤੀ, ਕੀ ਕਰਦੀ ਉਹ ਵਿਚਾਰੀ? ਘਰ ਤਬਾਹ ਹੋ ਗਿਆ, ਮਾਂ ਨੂੰ ਘਰੋਂ ਬਾਹਰ ਕੱਢਤਾ, ਘਰ ਉੱਜੜ ਗਿਆ। ਤੇ ਜਦੋਂ ਇਸ ਭਾਈ ਦੇ ਨਾਲ ਮੁਲਾਕਾਤ ਹੋਈ, ਇਹ ਡਰ ਰਿਹਾ ਸੀ ਰਾਤ ਨੂੰ ਕਿਸੇ ਦੇ ਘਰੇ ਡਰਦਾ ਚਲਾ ਗਿਆ। ਭੂਤਾਂ ਇਹਨੂੰ ਦਿਸ ਰਹੀਆਂ ਸੀ ਸ਼ਰੇਆਮ, ਐਂ ਦਿਸਦੀਆਂ ਸੀ।
ਐਂ ਦੱਸਦੇ।
ਜਦੋਂ ਪ੍ਰੇਅਰ ਹੋਈ, ਇਹਨੂੰ ਨੀਂਦ ਨਹੀਂ ਆ ਰਹੀ ਸੀ, ਡਰ ਰਿਹਾ ਸੀ। ਪ੍ਰਾਰਥਨਾ ਹੋਈ, ਦੁਸ਼ਟ ਆਤਮਾ ਛੱਡ ਕੇ ਗਈ। ਅੱਜ ਇਹ ਜੈਤੋ ਤੋਂ ਕਿੰਨਵੀਂ ਵਾਰ ਹੋ ਗਿਆ ਆਉਂਦਿਆਂ ਨੂੰ ਇੱਥੇ?
ਅੱਜ ਛੇਵਾਂ ਐਤਵਾਰ ਆ।
ਛੇਵਾਂ ਐਤਵਾਰ ਹਦਾਇਤ ਦਿੱਤੀ ਗਈ ਕਿ ਤੁਸੀਂ ਲਗਾਤਾਰ ਆਉਣਾ ਹੈ। ਤੇ ਅੱਜ ਵਿਸ਼ਵਾਸ ਦੇ ਵਿੱਚ ਹੈ। ਅੱਜ ਇਹ ਮੁੰਡਾ ਕਮਾਈ ਵੀ ਕਰ ਰਿਹਾ, ਕੰਮ ਵੀ ਕਰ ਰਿਹਾ, ਮਾਂ ਨੂੰ ਪੈਸੇ ਦੇ ਰਿਹਾ ਆ ਤੇ ਇਹਦਾ ਜੀਵਨ ਦੇ ਵਿੱਚ ਬਦਲਾਅ ਆਇਆ ਆ। ਕੰਮ ਵੀ ਕਰ ਰਿਹਾ। ਸਮਝ ਰਹੇ ਹੋ ਜਾਦੂ ਟੋਣੇ ਕੀ ਕਰਦੇ ਨੇ? ਤੁਹਾਡੀ ਦੇਖੋ ਘਰ ਉਜੜਿਆ ਹੋਇਆ, ਇੱਕ ਇੱਕ ਮਾਂ ਨੂੰ ਪੁੱਤ ਮਿਲ ਗਿਆ। ਜਦੋਂ ਇਹਨਾਂ ਨੇ ਮਾਤਾ ਨੇ ਜਿਨ੍ਹਾਂ ਨੇ ਗਵਾਹੀ ਦਿੱਤੀ, ਇਹਨਾਂ ਨੇ ਦੱਸਿਆ ਜੇ ਬਚਣਾ ਤਾਂ ਆ ਜਾਓ ਮਹਾਂ ਅਭਿਸ਼ੇਕ ਦੇ ਭਵਨ ਆਲਮ ਵਾਲੇ ਦੇ ਵਿੱਚ, ਉੱਥੇ ਤੁਹਾਡੇ ਬੰਧਨ ਟੁੱਟ ਜਾਣਗੇ। ਉਹਨਾਂ ਨੇ ਦੱਸਿਆ ਸੀ ਤੁਹਾਨੂੰ?
ਹਾਂਜੀ, ਭਾਈ ਨੇ ਦੱਸਿਆ।
ਉਹਨਾਂ ਨੇ ਦੱਸਿਆ। ਉਹ ਮਾਤਾ ਛਿੰਦਰਪਾਲ ਨੇ ਦੱਸਿਆ ਤੇ ਬੱਚੇ ਦਾ ਛੁਟਕਾਰਾ ਹੋਇਆ। ਅੱਜ ਨਸ਼ਾ ਕਰਦਾ?
ਨਹੀਂ ਨਹੀਂ,
ਪਹਿਲੇ ਦਿਨ ਹੀ ਜਦੋਂ ਆਇਆ ਦਾਰੂ ਛੱਡ ਗਿਆ। ਨਹੀਂ ਪਹਿਲਾਂ ਰੋਜ਼ ਪੀਂਦਾ ਸੀ, ਡੇਲੀ ਪੀਂਦਾ ਸੀ,
ਪਹਿਲਾਂ ਡੇਲੀ ਪੀਂਦਾ, ਟਾਈਮ ਨਹੀਂ ਸੀਗਾ ਜੀ ਮੇਰੇ।
ਟਾਈਮ ਹੀ ਨਹੀਂ ਸੀ ਕਹਿੰਦਾ, ਦਿਨੇ ਵੀ ਪੀਂਦਾ ਸੀ। ਸੁਣ ਰਹੇ ਹੋ?
ਸੰਡੇ ਨੂੰ ਮੇਰੇ ਕੋਲ ਕੋਈ ਪੈਸੇ ਨਹੀਂ ਹੁੰਦੇ ਸੀ ਆਉਣ ਨੂੰ। ਇਸ ਟਾਈਮ ਜਿਉਂ ਮੈਂ ਇੱਥੇ ਆਉਣ ਲੱਗਿਆ ਚਰਚ ਵਿੱਚ, ਮੇਰੇ ਕੋਲ ਪੈਸਾ ਮੁੱਕਿਆ ਹੀ ਨਹੀਂ।
ਕਹਿੰਦਾ ਜਦੋਂ ਦਾ ਚਰਚ ਵਿੱਚ ਆਉਣ ਲੱਗਿਆ, ਪਹਿਲਾਂ ਚਰਚ 'ਚ ਜਾਣ ਨੂੰ ਪੈਸੇ ਨਹੀਂ ਹੁੰਦੇ ਸੀ, ਹੁਣ ਕਹਿੰਦਾ ਪੈਸਾ ਮੁੱਕਿਆ ਨਹੀਂ, ਕੰਮ ਤੇ ਜਾਂਦਾ ਬੰਦਾ।
ਹਾਲੇਲੂਇਆ। ਉੱਥੇ ਵੀ ਕੰਮ ਤੇ ਜਾਂਦੇ, ਕੰਮ ਤੋਂ ਕਦੇ ਨਹੀਂ ਚਲੇ ਗਏ।
ਪਹਿਲਾਂ ਇਹ ਕੰਮ ਨਹੀਂ ਕਰਦਾ ਸੀ ਇਹ। ਇਹ ਸਿਖਾਏ ਹੋਏ ਲੋਕ ਨਹੀਂ, ਇਹ ਤੁਹਾਡੇ ਵਿੱਚੋਂ ਜਿਵੇਂ ਤੁਸੀਂ ਆਏ ਹੋ ਨਾ, ਇਹਨਾਂ ਨੇ ਵਿਸ਼ਵਾਸ ਕੀਤਾ ਆ। ਪੰਦਰਾਂ ਸਾਲਾਂ ਤੋਂ ਚਰਚਾਂ 'ਚ ਜਾ ਰਿਹਾ ਸੀ ਤੇ ਇੱਕ ਵਾਰੀ ਆਉਣ ਨਾਲ ਕਿੰਨਾ ਦੇਖੋ ਘਰ ਉੱਜੜ ਗਿਆ, ਬੱਚੇ ਤਿੰਨ ਬੱਚੇ ਨੇ ਇਹਦੇ। ਅੱਜ ਹੰਝੂਆਂ ਨੂੰ ਪੂੰਝਣ ਆਇਆ ਮਹਾਂ ਅਭਿਸ਼ੇਕ। ਇੱਥੇ ਜਗ੍ਹਾ ਜਿਹੜੀ ਤੇ ਆਏ ਨਾ, ਆਮ ਜਗ੍ਹਾ ਨਹੀਂ ਹੈ, ਇਹ ਖਾਸ ਹੈ। ਅੱਜ ਤੁਹਾਡੀ ਸਮੱਸਿਆ ਲੱਗ ਰਹੀ ਹੈ ਵੱਡੀ ਹੈ, ਬਹੁਤ ਤੁਸੀਂ ਥਾਵਾਂ ਤੇ ਜਾਏ, ਉੱਚੇ ਨੀਵੀਆਂ ਥਾਵਾਂ ਤੇ ਥੱਕ ਚੁੱਕੇ ਹੋ, ਪਰ ਅੱਜ ਤੁਹਾਡੀ ਤਲਾਸ਼ ਖੋਜ ਖਤਮ ਹੈ। ਜਿਹੜੀ ਜਗ੍ਹਾ ਤੇ ਆਏ ਹੋ ਇੱਥੇ ਖਾਲੀ ਨਹੀਂ ਜਾਓਗੇ, ਸੇਮ ਨਹੀਂ ਜਾਓਗੇ, ਗਵਾਹੀ ਦੇ ਨਾਲ ਜਾਓਗੇ। ਹਾਲੇਲੂਇਆ।
ਹਾਲੇਲੂਇਆ।
ਆਸ਼ੀਸ਼ ਦੇਵੇ।
ਲੋਕ ਬਚਾਏ ਸੀ ਜੀ। ਜੋ ਮੈਂ ਵਿਸ਼ਵਾਸੀ ਸੀਗਾ, ਐਨੇ ਮੈਂ ਸ਼ਬਦ ਮੈਂ ਮੂੰਹ ਜ਼ਬਾਨੀ ਨਹੀਂ ਵੀ ਸ਼ਬਦ ਮੈਂ ਚਾਲ ਨਾਲ ਮਾਈਕ ਦੇ ਵਿੱਚ ਬੋਲਦਾ। ਇਸ ਟਾਈਮ ਮੈਂ ਪਹਿਲੇ ਜਦੋਂ ਪਹਿਲੇ ਸੰਡੇ ਇੱਥੇ ਆਇਆ, ਮੈਂ ਸ਼ਰਮਿੰਦਾ ਮੈਂ ਤੋਂ ਮੈਂ ਬੋਲਦਾ ਕਿਵੇਂ। ਇਸ ਟਾਈਮ ਮੇਰਾ ਪ੍ਰਭੂ ਆਂਦਾ, ਤੂੰ ਸ਼ਰਮਿੰਦਾ ਨਹੀਂ ਹੋਣਾ, ਤੈਨੂੰ ਮੈਂ ਅੱਗੇ ਨੱਚਣ ਦੀ ਦਾਵਤ ਦੇਵਾਂਗਾ। ਜਿਵੇਂ ਤੂੰ ਅੱਗੇ ਸ਼ਬਦ ਗਾਉਂਦਾ ਸੀਗਾ, ਹੁਣ ਵੀ ਤੂੰ ਇਸ ਵੇਲੇ ਸ਼ਬਦ ਗਾਇਆ ਕਰੇਗਾ। ਤੇਰੀ ਮੈਂ ਸਭ ਬੁੱਧੀ ਨੂੰ, ਸਭ ਨਸ਼ਾ ਨੂੰ ਸਭ ਤਰ੍ਹਾਂ ਦਾ ਦੂਰ ਕਰ ਦੇਵਾਂਗਾ। ਇਸ ਟਾਈਮ ਮੈਂ ਟਰੈਕਟਰ ਚਲਾਉਣਾ ਜੀ, ਕੋਈ ਮੇਰਾ ਟਾਈਮ ਨਹੀਂ, ਕੋਈ ਰਾਤ ਦਾ ਨਹੀਂ, ਕੋਈ ਦੋ ਦਾ ਨਹੀਂ, ਪ੍ਰਭੂ ਮੇਰੇ ਨਾਲ ਹੁੰਦਾ, ਨਹੀਂ ਮੈਨੂੰ ਕਦੇ ਡਰ ਆਇਆ। ਮੇਰੇ ਕੋਲ ਕਦੇ ਪੈਸਾ ਨਹੀਂ ਸੀ, ਇਸ ਟਾਈਮ ਮੇਰਾ ਬਟਕਾ ਰੱਬ ਦੀ ਕਿਰਪਾ ਨਾਲ ਭਰਿਆ ਹੋਇਆ।
ਕਹਿੰਦਾ ਕਦੇ ਮੇਰੇ ਕੋਲ ਪੈਸਾ ਨਹੀਂ ਕੱਢਦਾ ਸੀ, ਹੁਣ ਦਿਨ ਕੋ ਰਾਤ ਕੰਮ ਕਰਦਾ ਕਹਿੰਦਾ, ਤੇ ਰੱਬ ਦੀ ਕਿਰਪਾ ਨਾਲ ਮੇਰਾ ਬਟੂਆ ਵੀ ਭਰਿਆ ਹੈ। ਉਹ ਭੈਣੋ ਭਾਈਓ, ਜਿਹੜੇ ਤੁਹਾਡੇ ਕੋਰਟਾਂ ਕਚਹਿਰੀਆਂ ਨਸ਼ਿਆਂ ਤੇ ਬਿਮਾਰੀਆਂ ਤੇ ਲੱਗ ਰਹੇ ਨਾ, ਜਿਹਦੇ ਉਧਰੋਂ ਬੰਦ ਹੋ ਗਿਆ ਤੇ ਇੱਧਰ ਮਾਵਾਂ ਦੇ ਪੁੱਤਾਂ ਨੂੰ ਹੀ ਵੇਖ ਲਓ। ਆ ਜਿਹੜਾ ਇੱਕ ਵਿਧਵਾ ਔਰਤ ਹੈ, ਹੰਝੂਆਂ ਦੇ ਨਾਲ ਗਵਾਹੀ ਦੇ ਰਹੀ ਹੈ। ਆ ਬੀਜਿਆ ਕਰੋ ਖੁੱਲ ਕੇ, ਖੁੱਲੇ ਦਿਲ ਨਾਲ, ਜਿਹੜਾ ਉੱਥੋਂ ਤੱਕ ਪਹੁੰਚਿਆ ਜਾਵੇ। ਜਦੋਂ ਇੱਕ ਦਾਸ ਜਾਂਦਾ ਨਾ ਉੱਥੇ, ਬੰਧਨ ਟੁੱਟਦੇ ਨੇ, ਫਿਰ ਜਾਦੂ ਟੋਣੇ ਦੇ ਮੀਟ ਆਉਂਦਾ ਸੀ ਉਹਨਾਂ ਦੇ ਘਰੇ, ਢੇਰੀਆਂ ਢੇਰੀਆਂ ਲੱਗ ਜਾਂਦੀਆਂ ਸੀ ਤੜਕੇ।
ਹਾਂਜੀ, ਢੇਰ ਲੱਗ ਜਾਂਦਾ ਸੀ ਤੜਕੇ ਉੱਠਦੇ।
ਪਾਗਲ ਮੁੰਡੇ ਨੂੰ ਠੀਕ ਕੀਤਾ, ਪਾਗਲ ਨੂੰ, ਮੈਂਟਲ ਮੁੰਡੇ ਨੂੰ।
ਪਾਗਲ ਹੁੰਦਾ ਸੀ।
ਇੱਟਾਂ ਮਾਰਦਾ ਸੀ, ਇੱਟਾਂ।
ਇੱਟਾਂ ਮਾਰਦਾ ਸੀ।
ਕਿੱਥੇ ਬੈਠੇ ਹੋ ਤੁਸੀਂ? ਇੱਕ ਵਾਰੀ ਆਇਆ ਵੀ ਨਹੀਂ, ਫੋਨ ਤੇ ਪ੍ਰੇਅਰ ਕੀਤੀ ਆ ਤੇ ਛੁਟਕਾਰਾ ਹੋ ਗਿਆ ਉਹਦਾ।
ਹਾਂਜੀ।
ਅੱਜ ਨਸ਼ਾ ਨਹੀਂ, ਕਹਿੰਦਾ ਮੇਰਾ ਬਟੂਆ ਭਰਿਆ ਆ, ਕਹਿੰਦਾ ਐਤਵਾਰ ਨੂੰ ਪੈਸੇ ਨਹੀਂ। ਪੰਦਰਾਂ ਸਾਲਾਂ ਵਿਸ਼ਵਾਸੀ ਇਹ ਮਹਾ ਅਭਿਸ਼ੇਕ ਜਿੱਥੇ ਤੁਸੀਂ
ਦੂਜੇ ਦਿਨ ਦੂਜੇ ਦਿਨ ਕੰਮ ਮਿਲ ਗਿਆ, ਦੂਜੇ ਦਿਨ ਕੰਮ ਤੁਰ ਗਿਆ। ਅੱਜ ਡੂਢ ਮਹੀਨਾ ਹੋ ਗਿਆ ਕੰਮ ਤੇ ਲੱਗੇ ਨੂੰ।
ਲਗਾਤਾਰ ਡੂਢ ਮਹੀਨਾ ਹੋ ਗਿਆ ਕੰਮ ਤੇ ਜਾ ਰਿਹਾ। ਜ਼ੋਰਦਾਰ ਤਾੜੀਆਂ ਨਾਲ ਮਹਿਮਾ ਕਰੋ ਖੁਦਾ ਦੀ। ਉਹ ਮਹਾ ਅਭਿਸ਼ੇਕ ਦਾ ਪਰਮੇਸ਼ਰ ਕੀ ਕੁਝ ਕਰ ਰਿਹਾ ਹੈ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਕੋਈ ਗਵਾਹੀ ਰਹਿ ਤਾਂ ਨਹੀਂ ਗਈ? ਹਾਂਜੀ, ਕੌਣ ਹੈ? ਆਪਾਂ ਗਵਾਹੀਆਂ ਹੀ ਦੇਣੀ, ਮੈਂ ਤਾਂ ਕਹਿੰਦਾ ਤੁਹਾਡੀ ਵੀ ਆ?
ਮੈਂ ਵੀ। ਮੈਂ ਦੇਣੀ।
ਉਹ ਭਰਾਵੋ, ਆਜੋ ਜਲਦੀ ਜਲਦੀ। ਜਸਵਿੰਦਰ ਕੌਰ, ਪਿੰਡ ਵਿਰਕ ਖੇੜਾ।
ਆ ਫੜਾਇਓ ਉਹਨਾਂ ਤੋਂ।
ਆਜੋ ਆਜੋ, ਜਲਦੀ ਜਲਦੀ ਆਜੋ। ਆਹ ਬੰਦ ਕਰ ਦਿਆ ਕਰ ਪੁੱਤ, ਇਹਨੂੰ ਬੰਦ ਕਰ ਦਿਆ ਕਰ।